ਲਓ ਜੀ, ਅੱਜ ਫੇਰ ਆਪਣਾ ਗਲੀਸ਼ ਹੋ ਗਿਆ, ਉੱਤੋਂ ਹੀ ਤੁਰ ਗਏ ਦੋ ਤਾਂ ਇੱਕ ਸਾਡਾ ਬਹਿ ਗਿਆ। ਠੀਕ ਆ, ਆਹੋ ਫਿਰ ਸਿੱਧੀ ਜੀ ਗੱਲ ਆ ਯਾਰ, ਹੁਣ ਅੱਗੇ ਕਿਹੜਾ ਭੈਣ ਦੇ ਜਿੱਤ ਕੇ ਆਉਣੇ ਆ, ਫੋੜ ਜਿੱਤ ਕੇ ਆਉਣੇ ਆ। ਟਾਈਮ ਨਾਲ ਹੋ ਗਿਆ ਗਲੀਸ਼। ਹੁਣ ਪੀਨੇ ਆ ਚਾਹ ਤੇ ਚੱਲਾਂਗੇ ਪਿੰਡ ਨੂੰ, ਜਾ ਕੇ ਸੌਂਨੇ ਆ। ਲਈ ਜਾਵੇ। ਹਾਂਜੀ ਬਾਈ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਾਂ ਆਏ ਸੀਗੇ ਬਾਜੀ ਤੇ ਪਿੰਡ ਜੌਲਾ, ਨਾਲ ਹੀ ਆ ਆਪਣੇ ਪੰਜ ਕਿਲੋਮੀਟਰ ਤੇ। ਅਰਸ, ਇੰਦਰਜੀਤ, ਅਰਸ, ਦਿਓਲਾ, ਗੱਗੀ ਆ, ਕਲੇਰ ਕਲੇਰ ਆ ਮੇਰੇ ਵੀਡੀਓ।
ਚਾਲੀ ਭਰ ਲਈ ਓਏ।
ਤੇ ਚਾਲੀ ਐਮਲ ਭਰ ਕੇ ਦੇ ਇਹਨੂੰ ਆ ਲੱਗੇ।
ਆਮਣਾ
ਆਹੋ ਮੜੱਪ ਮਾਰੇ ਵੱਡੇ ਵੱਡੇ, ਇਹਦਾ ਬੁਲਟ ਡੈ ਪਿਆ ਭੈਣ ਦਾ ਯਾਰ। ਹੋਰ ਯਾਰ ਆ ਲੱਗੇ ਮੇਰੇ ਭਰਾ ਸਾਰੇ ਪਾਣੀ ਦੇਣ ਤੇ ਵਿੱਚ ਕਬੂਤਰ ਵੀ ਛੱਡੀ ਜਾਂਦੇ ਆ ਵੀਰੇ।
ਚਾਲੀ ਭਰ ਲੈਣਾ ਜੀ।
ਜਮਾ ਅੱਜ ਮੈਂ ਟਾਈਮ ਤੇ ਆਇਆਗਾ, ਪੂਰੇ ਟਾਈਮ ਤੇ।
ਇੰਦਰ ਜੀ ਉੱਲਾ ਦੇ ਮੈਨੂੰ ਓਏ ਇਹਨੂੰ ਨਾ ਤੂੰ ਨਾ ਇਹਨੂੰ ਤੇਰੇ ਵਾਲੇ ਨੂੰ ਤੂੰ ਨਹੀਂ।
ਖਾਸੇ ਕਬੂਤਰ ਉੱਡ ਗਏ, ਵਿੱਚ ਮੇਰੇ ਭਰਾ ਹਲੇ ਛੱਡੀ ਜਾਂਦੇ ਆ।
ਕਿੰਨਾ ਭਰਨਾ?
ਚਾਲੀ ਦੇ ਦੇ।
ਨਾ ਨਾ, ਵੀਹ ਭਰ ਬਸ।
ਨਹੀਂ,
ਨਾ ਨਾ, ਵੀਹ ਵੀਹ ਦੇਣਾ ਬਸ ਇਹਨੂੰ।
ਹੋਰ ਦੇ ਵਧੀਆ
ਲੈ ਇਹਨੂੰ ਵੀ ਦੇ ਲੈ ਅਰਸ਼, ਗੱਗੇ ਨੂੰ ਵੀ ਦਵਾ।
ਸੱਠ ਦੇਤਾ ਹੀ ਪਹਿਲਾਂ ਵੀ ਸੀਗਾ ਅੰਦਰ, ਉਹ ਕੱਢਿਆ ਹੀ ਨਹੀਂ ਸਾਲੇ ਨੇ, ਪਰ ਨਿ- ਨਿਕਲਿਆ ਹੀ ਨਹੀਂ। ਮਾੜਾ ਕਾਹਨੂੰ ਔਖਾ ਜਿਹਾ ਕਰਨਾ ਵਾਲਾ।
ਅਰਸ਼ ਤੂੰ ਇਹਦੇ ਨਾਲ ਨਾ ਮੱਥਾ ਮਾ- ਉਹ ਵੀਹ ਦੇ ਅਰਸ਼ ਗੱਗੀ, ਵੀਹ ਦੇ ਦੇ ਬਲਾਂ ਦੇ।
ਵੀਹ ਦੇ ਦੇ, ਵੀਹ ਦੇ ਦੇ। ਚਲੋ ਮੋਹਰਾਂ ਲਵਾ ਜਾ।
ਹਾਂ ਲਓ ਜੀ, ਪਾਣੀ ਪੂਣੀ ਦੇ ਲਿਆ ਸੀਗਾ ਤੇ ਹੁਣ ਮੋਹਰਾਂ ਲਵਾਉਣ ਲੱਗਿਆ। ਤਿੰਨੇ ਕਬੂਤਰ ਲੈ ਗਏ ਸੀ ਤੇ ਇਧਰ ਉੱਲੇ ਵੀ ਲੱਗੀ ਜਾਂਦੇ ਨਾਲ ਦੀ ਨਾਲ ਕਬੂਤਰਾਂ ਨੂੰ। ਲੈ ਮੈਨੂੰ ਪਿੰਜਰਾ ਫੜਾ ਦੇ। ਮੋਹਰ ਲਵਾ ਕੇ ਨਾਲ ਦੀ ਨਾਲ ਚਾੜ ਦੇਣਾ। ਆ ਚਾੜੀ ਜਾਂਦੇ ਆ ਕਬੂਤਰ ਮੇਰੇ ਭਰਾ ਕਾਫੀ ਬੰਦੇ। ਲੋ ਜੀ, ਕਬੂਤਰਾਂ ਦੇ ਮੋਹਰਾਂ ਲੱਗ ਗਈਆਂ ਸੀ, ਆ ਇੱਕ ਰਹਿ ਗਏ ਸੀ। ਅਰਥ ਜਾਂਦਾ ਸੀ ਮੋਹਰ ਲਵਾਉਣ ਇਹਦੇ ਵੀ, ਤੇ ਇਹਨਾਂ ਦੇ ਲਾ ਕੇ ਛੱਡ ਲਿਆ, ਇੱਕ ਗੱਗੀ ਵਾਲਾ ਰਹਿ ਗਿਆ ਸੀਗਾ।
ਹੋਰ ਨਿਕਲ ਗਈ ਇਹ, ਹੋਰ ਟੱਪਾ।
ਲੋ ਜੀ, ਮੋਹਰ ਲਵਾ ਲਈ। ਆ ਦੇ ਅਰਥ, ਛੱਡਤਾ ਆਪਾਂ ਪਿੰਜਰੇ 'ਚ। ਲੋ ਜੀ, ਆਪਾਂ ਵੀ ਕਬੂਤਰ ਛੱਡਤੇ ਸੀਗੇ ਸਾਰੇ ਤੇ ਬਸ ਦੋ ਚਾਰ ਕਬੂਤਰ ਰਹਿ ਗਏ ਹੋਣਗੇ ਲਗਭਗ, ਬਾਕੀ ਤਾਂ ਸਾਰੇ ਕਬੂਤਰ ਛੱਡੇ ਗਏ। ਆਪਾਂ ਪੀਣ ਲੱਗ ਗਏ ਜੀ ਚਾਹ। ਚਾਹ ਚੂ ਪੀ ਕੇ ਦੇਖਦੇ ਆ ਬਾਕੀ ਕੀ ਕਰਨਾ ਕੀ ਨਹੀਂ। ਕਬੂਤਰ ਵੀ ਹੋ ਗਏ ਸੀ ਬਈ ਜਮਾ ਸੈੱਟ ਤੇ ਹੁਣ ਆਪਾਂ ਵੀ ਟਿਕਾਣੇ ਲਾ ਕੇ ਬਹਿ ਗਏ, ਸਟਿੰਗਾ ਪੀਨੇ ਆ। ਅਰਸ਼ ਉਹ ਬੈਠਾ ਸਾਡਾ ਸ਼ੂਟਰ ਇੰਦਰਜੀਤ ਦਾ ਨਾਂ ਪਿਆਰ ਨਾਲ ਹੀ ਸ਼ੂਟਰ ਕਹਿੰਦੇ ਆ, ਕਦੇ ਟਾਈਗਰ ਵੀ ਕਹਿ ਦਿੰਦੇ ਆ। ਤੇ ਬਾਕੀ ਤੁਸੀਂ ਸਾਰੇ ਜਣੇ ਬਣੇ ਰਹੋ ਬਲੌਗ ਦੇ ਵਿੱਚ, ਜੋ ਜੋ ਬਣੂਗਾ ਠੀਕ ਆ ਆਪਾਂ ਤੁਹਾਨੂੰ ਬਲੌਗ ਦੇ ਵਿੱਚ ਦਿਖਾਵਾਂਗੇ।
ਆ ਨੱਪਦਾ ਤਾਂ ਹੈਗਾ, ਕਨੈਕਟ ਭਾਈ ਕਰਿਆ ਨਹੀਂ ਹੋਇਆ।
ਕਨੈਕਟ ਕਰਨ ਵਾਲਾ ਉਹ
ਆ ਦੇ।
ਆ। ਲਓ ਜੀ, ਵਿੱਚ ਕਬੂਤਰ ਸੈੱਟ ਹੋ ਗਏ ਆ। ਵਿੱਚ ਇੱਕ ਦੋ ਕਬੂਤਰ ਔਖੇ ਆ, ਪਾਣੀ ਮੇਰਾ ਭਰਾ ਘੱਟ ਦੇ ਦਿਆ ਕਰੋ। ਬਾਕੀ ਸਲਾਹਕਾਰਾਂ ਨਾਲ ਗੱਲ ਕਰਦੇ ਆ। ਹਾਂਜੀ ਵੀਰੇ, ਹੈਗੇ ਕਬੂਤਰ ਔਖੇ ਵਿੱਚ?
ਹੈਗੇ ਆ ਬਾਈ, ਕਈ ਕਬੂਤਰ ਔਖੇ ਆ।
ਆ ਯਾਰ, ਵਿੱਚ ਤਾਂ ਕਬੂਤਰ ਹੋ ਗਏ ਸੈੱਟ ਤੇ ਵਿੱਚ ਕਬੂਤਰ ਔਖੇ ਨੇ, ਪਾਣੀ ਮੇਰਾ ਵੀਰ ਘੱਟ ਦੇ ਦਿਆ ਕਰੋ।
ਤੂੰ ਕਿਹੜਾ ਘੱਟ ਦਿੰਨਾ? ਸੌ ਐਮ ਐਲ ਤਾਂ ਤੈਂ ਦਿੱਤਾ।
ਉਹ ਚੱਲ ਮੇਰੇ ਵਾਲਾ ਥੋੜਾ ਫਿਲਟਰ ਵੱਡਾ ਸੀਗਾ ਬਾਈ। ਮੈਂ
ਅਰਸ ਕਿੰਨਾ ਦਿੱਤਾ ਇਹਨੇ? ਨੱਬੇ
ਨੱਬੇ।
ਨੱਬੇ ਪਚਾਨਵੇਂ ਐਮ ਐਲ ਦਿੱਤਾ ਪਾਣੀ ਇਹਨੇ।
ਚੱਲ ਹੁਣ ਔਖਾ ਸੌਖਾ ਦੇਖਦੇ ਆ ਕੀ ਬਣਦਾ ਹੈਗਾ। ਆਪਾਂ ਚਾੜ ਤਾਂ ਰੱਬ ਦਾ ਨਾਂ ਲੈ ਕੇ। ਸਾਲਾ ਕਬੂਤਰ ਵੀ ਸਾਲਾ ਤੂੜੀ ਤੋਂ ਚੜ ਕੇ ਚੈੱਕ ਕਰਾਉਣਾ ਜਾਣਾ ਪੈਂਦਾ ਹੈਗਾ। ਬੱਚੀ ਤੂੜੀ ਆ, ਬੱਚੀ ਪੌੜੀਆਂ, ਉਹੀ ਨਾ ਘੰਡ ਘੁੰਡ ਤੜਵਾ ਲਈਏ। ਤੂੜੀ ਤੂੜੀ ਆ ਮੇਰੇ ਵੀਰ ਟਾਈਮ ਵਾਲੇ।
ਕਾਲੀ ਕੱਸ ਲੰਡੀ ਕਬੂਤਰੀ ਉਧਰ ਫਿਰਦੀ ਆ ਗੋਲਾ ਮਾਸੀ ਕੇ।
ਲਓ ਜੀ, ਅਸੀਂ ਚੱਲੇ ਹੁਣ ਦੋ ਸੌ ਦਾ ਮੁੱਲ ਮੋੜਨ, ਜਾਣੀ ਕਿ ਰੋਟੀ ਖਾਣ ਜਾਂਦੇ ਆ। ਦਰਵਾਜ਼ੇ ਲੱਗੀ ਹੋਈ ਆ ਤੇ ਸਮਾਰ ਕੇ ਦੇੜਾਂਗੇ। ਤਿੰਨ ਬੰਦੇ ਆ, ਛੇ ਸੌ ਦਿੱਤਾ ਹੋਇਆ ਹੈਗਾ ਅੱਜ। ਛੇ ਸੌ ਦਾ ਤੋਂ ਖਾਧੀ ਨਹੀਂ ਜਾਣੀ, ਮਸਾਂ ਚਾਰ ਸੌ ਦੀ ਮਸਾਂ ਖਾਧੀ ਜਾਊਗੀ, ਉਹ ਵੀ ਮੈਂ ਜਾਇਜ਼ ਕਹਿ ਗਿਆ। ਚਾਰ ਸੌ ਵੀ ਬਹੁਤ ਆ ਯਾਰ, ਧੱਕਾ ਕਰਦੇ ਆ ਭਾਜੀ।
ਚਾਰ ਸੌ ਵੀ ਬਾਹਲਾ ਗਾ।
ਤਿੰਨ ਕਬੂਤਰ ਨੇ, ਤਿੰਨੇ ਕਬੂਤਰਾਂ ਦੋ ਦੋ ਸੌ ਰੁਪਿਆ ਲਿਆ ਹੋਇਆ ਯਾਰ, ਛੇ ਸੌ ਰੁਪਿਆ ਹੋ ਗਿਆ। ਇੰਨੇ ਤਾਂ ਜੀ ਰੋਟੀ ਵੀ ਨਹੀਂ ਖਾਣੀ। ਡਿਸਕਾਊਂਟ ਮਿਲਣਾ ਚਾਹੀਦਾ ਜਿੰਨੇ ਕਬੂਤਰ ਵੱਧ ਨੇ। ਜਾਂ ਤਾਂ ਫਿਰ ਮੈਨੂੰ ਆਇਆ ਬਾਈ ਗਰੁੱਪ ਦੇ ਸਾਰੇ ਬੰਦੇ ਸੱਦ ਲਿਆ ਕਰਨੇ, ਪੰਦਰਾਂ ਵੀਹ ਬੰਦੇ ਜਿੰਨੇ ਹੋ ਜਾ ਕਰਨਗੇ, ਲੰਗਰ ਹੀ ਪਾੜਨ ਦੇ ਹੋਣਾ ਬੰਦਿਆਂ ਨੂੰ। ਉਦੋਂ ਬਾਅਦ ਬੰਦੇ ਰੋਟੀ ਰੋਟੀ ਖਵਾ ਕੇ ਘਰੇ ਭੇਜ ਦੇਣਾ ਬਾਈ, ਬਦਾਮ ਬਦੂਮ ਪਾ ਕੇ ਆ ਜਾਓ। ਆ ਲਓ ਜੀ, ਸੰਗਤ ਬਹਿ ਗਈ ਪ੍ਰਸ਼ਾਦਾ ਛਕਣ ਨੂੰ, ਆਪਾਂ ਵੀ ਇੱਥੇ ਡੇਰੇ ਲਾ ਲੈਣੇ ਆ ਹੁਣ। ਵਾਲੀ ਮੱਝ ਜੀ ਅੱਜ ਫੇਰ ਟੱਕਰ ਗਈ ਬਾਈ ਤੇ। ਮੱਝੇ ਓਏ, ਅੰਗਰੇਜ਼ ਕਲਸੀਆਂ, ਹੈਪੀ ਕਲਸੀਆਂ, ਇੰਦਰਜੀਤ ਲੋਹਟਬੱਦੀ, ਆ ਇੱਕ ਪੱਠਾ ਬੈਠਾ ਇੱਥੇ ਜੌਲਾਂ ਦਾ। ਲਓ ਜੀ, ਬੰਦੇ ਵਧੀਆ ਜਾਂਦੇ ਆ। ਆ ਗਿਆ ਸਾਡੇ ਕੋਲ ਪੁਲਿਸ ਆ ਵੀਰਾ ਕਲਸੀਆਂ ਤੋਂ, ਇੱਕ ਸਾਡਾ ਚੋਬਰ ਆ ਬੈਠਾ ਹੈਗਾ। ਹਾਂਜੀ ਬਾਈ, ਤੁਸੀਂ ਦੱਸੋ ਕੋਈ ਗੱਲਬਾਤ ਸੁਣਾਓ।
ਹਜੇ ਅਸਲ 'ਚ ਕੰਮ
ਹਜੇ ਹਜੇ ਸਰੀਰ ਨਹੀਂ ਖੁੱਲਿਆ, ਦੁਪਹਿਰੇ ਜੇ ਸੁਣਾਵਾਂਗੇ।
ਜੀ ਉਸਤਾਦ ਗੱਗੀ ਵੀ ਆ ਚੁੱਕਿਆ ਹੈ। ਇਧਰ ਗੋਲਡੀ ਮੇਰਾ ਭਰਾ, ਇਹ ਵੀ ਮੈਦਾਨ ਵਿੱਚ ਪਹੁੰਚ ਚੁੱਕਿਆ ਹੈ। ਆ ਸ਼ੂਟਰ ਹੁਣ ਲੱਗਿਆ ਸੌਣ, ਕਹਿੰਦਾ ਮੇਰਾ ਉਸਤਾਦ ਗੱਗੀ ਆ ਗਿਆ। ਓਏ ਅੰਗਰੇਜ਼, ਦੰਦੀ ਵੱਢੀ ਜਾਂਦਾ ਚੁੰਡੀਆਂ।
ਆਜੂ ਲਵੇ ਨਾ ਬੈਠ ਵਾਲਾ ਐ ਰੋਟੀ ਘੱਟ ਹੀ ਖਾਂਦਾ। ਆਹੀ ਨੰਬਰ ਤੇ ਪਾ ਦੋ। ਹਾਂ, ਪਾ ਦੋ।
ਲਓ ਜੀ, ਅਰਸ਼ ਵੀ ਪਹੁੰਚ ਚੁੱਕਿਆ। ਅਰਸ਼ ਦੇਖ ਓਏ, ਪਿੰਡ ਚਲਿਆ ਗਿਆ ਸੀ ਅਰਸ਼, ਦੁਬਾਰੇ ਆ ਗਿਆ। ਆ ਬੈਠਿਆ ਲਾਈਨ 'ਚ ਲੱਗੇ, ਸਾਹ ਹੈ ਨਹੀਂ ਸਾਡੇ ਕੋਲੇ ਅੱਜ। ਆਪਾਂ ਇੰਨੀ ਕੁ ਸਾਹ 'ਚ ਧੁੱਪੇ ਪੈ ਗਏ,
ਗਲ ਸੁੱਕੇ ਪਏ ਨੇ,
ਗਲ ਸੁੱਕੇ ਪਏ ਨੇ, ਬੁਰੇ ਹਾਲ ਹੋਏ ਪਏ ਨੇ।
ਅੱਗ ਬਹੁਤ ਹੈ, ਜਿਹਨੂੰ ਮੇਜਰ ਫੈਟ ਕਹਿ ਦਿੰਦੇ ਆ, ਉਹ ਅੱਗ ਹੈ।
ਹੂੰ ਆਏ ਆਏ ਬੈਠਾ ਲੈਣ ਵਾਈਜ਼। ਲੋ ਜੀ, ਡੇਢ ਵੱਜ ਗਿਆ ਹੈ ਤੇ ਕੰਮ ਚੱਲੀ ਜਾਂਦਾ ਗਾ, ਬਹਿ ਬੂ ਕੇ ਹਰੀ ਜਾਂਦੇ ਆ, ਭੱਜ ਕੇ ਹਰੀ ਜਾਂਦੇ ਆ।
ਸਾਡੇ ਸੀਨੀਅਰ ਖਿਡਾਰੀ ਮਾਸਟਰ ਜੀ ਕਲਸੀਆਂ ਵਾਲੇ ਬੈਠੇ ਨੇ।
ਇੱਧਰ ਟਿੱਡਾ ਬੌਸ ਮਾਸਟਰ ਜੀ। ਹਾਂਜੀ, ਫਤਿਹ ਸਿੰਘ, ਫਤਿਹ ਸਿੰਘ ਕਲਸੀਆਂ ਤੋਂ, ਇਹ ਵੀਰੇ ਨਾਲ ਡਾਉਂਦਾ ਕਲਸੀਆਂ ਨਾਲ ਕਬੂਤਰ। ਟਿੱਡੇ ਸੁਣਾ ਕੋਈ ਗੱਲਬਾਤ। ਬਾਈ ਕਬੂਤਰ ਕੱਟੇ ਗਏ ਨੇ ਉਰੇ। ਕਿੰਨੇ ਕੱਟੇ ਗਏ?
ਪੰਦਰਾਂ।
ਪੰਦਰਾਂ ਹੀ ਕੱਟੇ ਗਏ ਨੇ, ਪੰਦਰਾਂ ਕੀ ਹਲੇ ਹਰੇ ਨੇ, ਛਤਰੀਆਂ ਲੱਗ ਰਹੀਆਂ ਨੇ।
ਛਤਰੀਆਂ ਲੱਗ ਰਹੀਆਂ ਨੇ,
ਆਨੰਦ ਆ ਰਿਹਾ, ਤੀਆਂ ਲੱਗ ਰਹੀਆਂ, ਆਨੰਦ ਆ ਰਿਹਾ,
ਪੂਰਾ ਆ ਰਿਹਾ,
ਪੂਰਾ ਆ ਰਿਹਾ ਆਨੰਦ। ਆ ਸਾਰੀ ਬਿਪਤਾ ਚ ਨੇ ਵੀਰੇ, ਕਬੂਤਰ ਅੱਧਿਆਂ ਦੇ ਨਾਲ ਆਏ ਨਹੀਂ ਹੈਗੇ। ਵਿੱਚ ਹੀ ਸਾਡਾ ਵੀ ਆ, ਦੋ ਨੇ ਆਪਣੇ, ਉਹ ਵੀ ਨਹੀਂ ਉੱਤੋਂ ਆਇਆ। ਕਾਪੀ ਵਾਲਾ ਫੇਰ ਪਾਸ ਕਰਨ ਲੱਗਿਆਗਾ। ਦੇਖੋ ਕਿੰਨੇ ਕਬੂਤਰ ਫਿਰਦੇ ਆ, ਕਿੰਨੇ ਕੁ ਪਾਸ ਹੁੰਦੇ ਆ। ਜਿਹੜੇ ਉੱਤੇ ਚੜੇ ਸੀਗੇ ਕਬੂਤਰ, ਉਹਨਾਂ ਚੋਂ ਕੋਈ ਕਬੂਤਰ ਨਹੀਂ ਮੁੜਿਆ। ਤੇਰਾਂ ਕਬੂਤਰ ਮੁੜਿਆ, ਘੱਟੋ ਘੱਟ ਨਹੀਂ ਚਾਲੀ ਪੰਤਾਲੀ ਕਬੂਤਰ ਚੜੇ ਸੀਗੇ ਲਗਭਗ, ਕਿਉਂ ਵੀਹ ਕਬੂਤਰ ਕੱਟੇ ਗਏ ਸੀ, ਇੰਨੇ ਕੁ ਦੇ ਗੇੜ ਕਬੂਤਰ ਚੜੇ ਸੀਗੇ। ਉਹਨਾਂ ਚੋਂ ਬਸ ਤੇਰਾਂ ਕਬੂਤਰ ਆਏ ਨੇ, ਹੋਰ ਕੋਈ ਕਬੂਤਰ ਨਹੀਂ ਆਇਆ।
ਆ ਭੈਣੀਆਂ ਵਾਲਾ ਚੱਕਰ ਹੀ ਹਰੀ ਪੂਛ ਵਾਲਾ।
ਆਪਣਾ ਦਾ ਟਾਈਮ ਪੂਰਾ ਹੋ ਗਿਆ, ਜਿਹੜੇ ਹੋਰ ਨਾਲ ਕਬੂਤਰ ਸੀਗੇ ਸਾਰਿਆਂ ਦਾ ਟਾਈਮ ਪੂਰਾ ਹੋ ਗਿਆ। ਤੇ ਚਲੋ ਜੇ ਉੱਤੋਂ ਆਇਆ ਪੰਜ ਦਸ ਮਿੰਟ ਲੈ ਲਾਂਗੇ, ਉਹ ਗੱਲ ਵੱਖਰੀ ਆ। ਤੇ ਆਪਣਾ ਤਾਂ ਕੋਈ ਕਬੂਤਰ ਹੈ ਨਹੀਂਗਾ ਉੱਤੇ ਥੱਲੇ। ਤੇ ਜਿਹੜੇ ਹੁਣ ਥੱਲੇ ਪਾਸ ਹੋਏ ਨੇ, ਛੇ ਕਬੂਤਰ ਪਾਸ ਹੋਏ ਨੇ, ਤੇ ਬਸ ਇੱਕ ਤਰ੍ਹਾਂ ਦੀ ਬਾਜੀ ਨਿਬੜੀ ਸਮਝੋ, ਕੰਮ ਹੋ ਗਿਆ। ਪਹਿਲੇ ਟਾਈਮ ਸੱਤ ਪਾਸ ਹੋਏ, ਸੱਤਾਂ ਚੋਂ ਇੱਕ ਹੋਰ ਟਾਈਮ ਲੱਗਿਆ ਸੀ ਤੇ ਪੰਜ ਮਿੰਟ ਦਾ, ਤੇ ਬਾਕੀ ਛੇ ਕਬੂਤਰ ਪਾਸ ਨੇ ਕਾਪੀ ਤੇ। ਜਿਹੜੇ ਉੱਤੇ ਕਬੂਤਰ ਗਏ ਸੀਗੇ, ਪਾਸੇ ਕਬੂਤਰ ਚੜਿਆ, ਉਹਨਾਂ ਚੋਂ ਕੋਈ ਕਬੂਤਰ ਨਹੀਂ ਮੁੜਿਆ, ਕੋਈ ਵੀ। ਜਿਹੜੇ ਪੱਧਰ ਫਿਰਦੇ ਸੀ ਤੇਰਾਂ ਕਬੂਤਰ ਬਸ ਉਹੀ ਮੁੜੇ ਨੇ, ਉੱਤੇ ਵਾਲਾ ਕੋਈ ਕਬੂਤਰ ਨਹੀਂ ਆਇਆ। ਟਾਈਮ ਵੀ ਪੂਰਾ ਹੋ ਗਿਆ ਕਬੂਤਰਾਂ ਦਾ ਤੇ ਦਸ ਮਿੰਟ ਉੱਤੇ ਵੀ ਲੰਘ ਗਏ, ਤੇ ਉੱਤੋਂ ਕਬੂਤਰ ਟੁੱਟੇ ਨਹੀਂ ਹੈਗੇ। ਘੰਟੇ ਦੇ ਲਵੇ ਲਵੇ ਤੇ ਹੋ ਗਿਆ, ਕਬੂਤਰ ਖਾਏ ਚੜੇ ਸੀਗੇ, ਵਿੱਚੋਂ ਦੋ ਕਬੂਤਰ ਆਪਣੇ ਸੀਗੇ ਤੇ ਹੋਰ ਖਾਵੀ ਕਬੂਤਰ ਸੀਗੇ ਜਿਹੜੇ ਉੱਤੋਂ ਆਏ ਨਹੀਂ ਹੈਗੇ। ਤੇਰਾਂ ਕਬੂਤਰ ਉੱਤੋਂ ਪਾਸ ਹੋ ਗਏ ਤੇ ਹੁਣ ਆਪਣਾ ਕਬੂਤਰ ਦਿਖਿਆ ਨਹੀਂ। ਹੁਣ ਚੱਲਦੇ ਆ ਪਿੰਡ ਨੂੰ ਜਾਂ ਆਲੇ ਦੁਆਲੇ ਪਿੰਡਾਂ ਦੇਖ ਕੇ ਆਵਾਂਗੇ। ਤੇ ਉਹਨੂੰ ਬਲੌਗ ਵਧੀਆ ਲੱਗਦਾ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਦੱਬ ਦਿਓ ਘੰਟੀ।